ਹਾਂਜੀ ਬਾਈ ਜੀ, ganganagar ਰਾਜਸਥਾਨ ਪਸ਼ੂ ਮੇਲੇ ਦੇ ਵਿੱਚ ਸਾਹੀਵਾਲ ਖੀਰੀਆਂ ਵੱਛੀਆਂ ਦੇ ਮੁਕਾਬਲੇ ਹੋ ਕੇ ਹਟੇ ਗਏ। ਉਹਨਾਂ ਵੱਛਿਆਂ ਵਿੱਚੋਂ ਜਿਹੜੀਆਂ ਵੱਛਿਆਂ ਨੇ ਪਹਿਲਾ, ਦੂਜਾ, ਤੀਜਾ ਨੰਬਰ ਪ੍ਰਾਪਤ ਕੀਤਾ ਹੈਗਾ, ਸੋ ਵੱਛਿਆਂ ਦੇ ਮਾਲਕਾਂ ਨਾਲ ਆਪਾਂ ਗੱਲਬਾਤ ਕਰਾਵਾਂਗੇ।
ये के जी एस जी के नागर बुल की बेटी है ये,
ਸੋ ਚੱਲਦੀ ਚੱਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਜਿੱਤਣ ਵਾਲੇ ਭਰਾਵਾਂ ਨੂੰ ਕਮੈਂਟਾਂ 'ਚ ਵਧਾਈਆਂ ਜ਼ਰੂਰ ਦੇ ਦਿਓ ਨਾ, ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
जो पहले नंबर पर
ਬਾਈ ਜੀ, ਕਿਹੜੇ ਪਿੰਡ ਤੋਂ ਆਏ ਹੋ ਜੀ?
ਆਪਾਂ ਕੇਸਰੀ ਸਿੰਘਪੁਰ ਪਿੰਡ ਹੈ ਸਾਡਾ, ganganagar ਤੋਂ ਨਾਲ ਜੀ,
साहिवाल बछड़ी आई है, ये के जी एस जी नूर महल के एक
ganganagar ਦੇ ਨੇੜੇ ਰਾਜਸਥਾਨ ਦੇ ਵਿੱਚ ਹੀ ਆ। ਇਹ ਵੱਛੀ ਨੇ
ਰਾਜਸਥਾਨ ਦੇ ਵਿੱਚ।
बहुत बढ़िया बुल नागर की बेटी है।
ਤੀਜਾ ਨੰਬਰ ਜਿੱਤਿਆ ਆਪਣੀ ਨੇ।
ਹਾਂਜੀ, ਠੀਕ ਹੈ।
ਤੁਹਾਨੂੰ ਪਹਿਲਾਂ ਬਹੁਤ ਬਹੁਤ ਵਧਾਈਆਂ ਜੀ।
ਤੁਹਾਨੂੰ ਵੀ।
ਤੇ ਆਪਾਂ ਜੇ ਗੱਲ ਕਰੀਏ, ਇਹ ਕਿਹੜੇ ਸੀਮਨ ਦੀ ਵੱਛੀ ਆ, ਪਤਾ ਹੈ?
ਨਹੀਂ, ਪੰਚਾਇਤੀ ਬੋਲਦੀ ਹੈ
ਅੱਛਾ, ਮਤਲਬ ਸਰਕਾਰੀ ਜਿਹੜੇ
इनको बहुत बहुत
ਸਰਕਾਰ।
ਤੁਹਾਡੇ ਹੁੰਦੇ ਆ ਰਾਜਸਥਾਨ ਦੇ ਵਿੱਚ,
ਹਾਂਜੀ ਹਾਂਜੀ
बधाई हो और
ਸਪੈਸ਼ਲ ਰਾਜਸਥਾਨ ਦੀ ਨਸਲ ਹੈ ਨਾ ਇਹ?
ਹਾਂਜੀ ਹਾਂਜੀ।
मेले में पधारने के लिए इनका।
ਠੀਕ ਆ। ਤੇ ਇਹ ਘਰ ਚ ਕਿੰਨੇ ਕੁ ਪਸ਼ੂ ਆਪਣੇ ਕੋਲੇ
ਆਪਣੇ ਕੋਲ ਹੈ ਪੈਂਤੀ ਚਾਲੀ ਪਸ਼ੂ ਹੈ।
ਅਹ ਸਾਹੀਵਾਲ ਸਾਰੇ?
ਸਾਹੀਵਾਲ ਵੀ, ਮੱਝਾਂ ਵੀ ਹੈ।
ਤੇ ਤੇ ਕਿੰਨੇ ਕੁ ਸਮੇਂ ਤੋਂ ਮੇਲੇ 'ਚ ਭਾਗ ਲੈ ਰਹੇ ਹੋਗੇ?
ਮੇਲਾ ਪਹਿਲਾਂ ਹੀ ਕੀਤਾ ਆਪਾਂ ਤਾਂ, ਪਹਿਲੀ ਵਾਰੀ ਕੀਤੀ ਹੈ।
ਅੱਛਾ, ਇਹ ਵੱਛੀ ਪਹਿਲੀ ਵਾਰ ਮੇਲੇ ਤੇ ਆਈ ਹੈਗੀ ਔਰ ਪਹਿਲੀ ਵਾਰ ਤੀਜੇ ਨੰਬਰ ਤੇ ਆ ਗਈ।
दूसरे नंबर पर जो गाय आई है,
ਹਾਂਜੀ ਹਾਂਜੀ ਹਾਂਜੀ, ਪੂਰੇ ਖੁਸ਼ ਹਾਂ।
ਸੰਤੁਸ਼ਟ ਹੋ, ਪੂਰਾ ਖੁਸ਼ ਹੋ? ਠੀਕ ਆ, ਤੁਹਾਨੂੰ ਬਹੁਤ ਬਹੁਤ ਵਧਾਈ। ਤੇ ਇਹਦੀ ਮਾਂ ਦੁੱਧ ਕਿੰਨਾ ਹੈਗਾ?
ਵੀਹ ਕਿਲੋ ਪਹਿਲੇ ਨੰਬਰ।
दूसरे
ਵੀਹ ਕਿਲੋ।
ਹਾਂਜੀ।
नंबर
ਠੀਕ ਆ। ਤੇ ਤੁਹਾਡਾ ਮੋਬਾਈਲ ਨੰਬਰ ਸਾਂਝਾ ਕਰ ਦਿਓ।
रनर अप है जो इस कैटेगरी की,
ਨਿੰਨਿਆਨਵੇਂ ਅੱਠ ਸੌ ਇੱਕੀ ਛਿਆਨਵੇਂ ਪੰਜ ਸੌ ਤਿਰਪਨ।
ਜੇ ਕਿਸੇ ਭਰਾ ਨੇ ਦੂਜੇ ਸਟੇਟ ਵਿੱਚ ਇਹ ਸਾਹੀਵਾਲ ਚੰਗੀ ਨਸਲ ਲੈਣੀ ਹੋਵੇ, ਕੋਈ ਗਾਂ
वो है,
ਮਿਲ ਜਾਏਗੀ, ਵਾਧੂ ਮਿਲ ਜਾਣਗੇ।
ਵੱਛੀ ਦੇ ਦੋਗੇ? ਤੇ ਇੱਕ ਵਾਰੀ ਮੋਬਾਈਲ ਨੰਬਰ ਫਿਰ ਸਾਂਝਾ ਕਰ ਦਿਓ।
ये निकल चुकी है
ਨਿੰਨਿਆਨਵੇਂ ਅੱਠ ਸੌ ਇੱਕੀ ਛਿਆਨਵੇਂ ਪੰਜ ਸੌ ਤਿਰਪਨ।
ਅ, ਇਹ ਵੱਛੀ ਨੂੰ ਤੋਰ ਕੇ ਦਿਖਾ ਦਈਏ ਆਪਾਂ ਇੱਕ ਵਾਰੀ। ਅ, ਤੀਜਾ ਨੰਬਰ ਜਿੱਤਿਆ ਜੀ।
ਲੈ ਤੋਰ ਦੇ ਭਾਈ, ਤੂੰ ਤੋਰ ਬੰਦ।
डॉक्टर विशाल
ਸਰਕਾਰੀ ਆਪਾਂ ਕਹਿ ਸਕਦੇ ਹਾਂ ਪੰਚਾਇਤੀ ਸੀਮਨ ਦੀ, ਅ, ਜਿਵੇਂ
ਛੱਡ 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 ਦੇ।
और चार सौ सतासठ नंबर सुभाष जी बिश्नोई श्री ganganagar से,
ਪਿੰਡਾਂ 'ਚ ਬੁੱਲ ਹੁੰਦੇ ਆਪਣੇ ਝੋਟੇ ਹੁੰਦੇ ਆ, ਇਹਨਾਂ ਦੇ ਰਾਜਸਥਾਨ ਦੇ ਵਿੱਚ ਅ, ਸਾਹੀਵਾਲ ਦੇ ਬੁੱਲ ਵੀ ਹੁੰਦੇ ਆ ਇਸ ਤਰ੍ਹਾਂ। ਸੋ ਇਹ ਵੱਛੀ ਜਿਹੜੀ ਖੀਰੀ ਵੱਛੀ ਆ, ਤੀਜਾ ਨੰਬਰ ਜਿੱਤਣ ਵਾਲੀ ਨਾ। ਸੋ ਵੀਰ ਨੂੰ ਵਧਾਈਆਂ ਜ਼ਰੂਰ ਦੇ ਦਿਓ। ਬਾਕੀ ਆਪਾਂ ਦੋ ਨੰਬਰ ਤੇ ਇੱਕ ਨੰਬਰ ਜਿੱਤਣ ਵਾਲੇ ਭਰਾਵਾਂ ਨਾਲ ਵੀ ਗੱਲਬਾਤ ਕਰਾਵਾਂਗੇ।
सुभाष जी बिश्नोई अच्छे
ਤੇ ਉਸ ਤੋਂ ਬਾਅਦ ਇਹ ਵੱਛੀ ਅ, ਆਈ ਆ ਪਹਿਲੇ ਨੰਬਰ ਤੇ, ਆਪਾਂ ਇਸ ਬਾਈ ਨਾਲ ਵੀ ਗੱਲਬਾਤ ਕਰਾਂਗੇ ਵੀ ਕਿਹੜੇ ਸੀਮਨ ਦੀ ਵੱਛੀ ਆ, ਕਿੱਥੋਂ ਆਏ ਨੇਗੇ।
और और अब जो बाकी बछड़ी बची है वो सबको पता ही है कि तीन सौ पैंतीस
ਅ, ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਰਾ ਜੀ, ਸਤਿ ਸ਼੍ਰੀ ਅਕਾਲ।
ਬਹੁਤ ਬਹੁਤ ਵਧਾਈ ਪਹਿਲਾਂ ਤੈਨੂੰ।
चौथे स्थान के लिए
ਤੁਹਾਨੂੰ ਸਾਰੇ ਭਰਾਵਾਂ ਨੂੰ ਵਧਾਈਆਂ ਜੀ ਬਹੁਤ ਸਾਰੀਆਂ।
उनको भी हार्दिक बधाई
ਅੱਛਾ, ਕਿਹੜੇ ਪਿੰਡ ਤੋਂ ਆਏ ਆਪਾਂ?
ਅਸੀਂ ਆਏ ਆ ਜੀ, ਸਾਡਾ ਜ਼ਿਲ੍ਹਾ ਸਰਸਾ ਤੇ ਵੱਛੀ ਆਪਣੇ ਸੰਤ ਨਗਰ ਤੋਂ ਆਈ ਹੈ ਜੀ।
ਹਾਂਜੀ, ਸੰਤ ਨਗਰ ਤੋਂ।
ਹਾਂਜੀ, ਇਹ ਨਾਗਰ ਦੀ ਹੈ ਜੀ।
ਅਹ ਕਿਹੜੇ ਸੀਮਨ ਦੀ ਵੱਛੀ ਆ ਇਹ? ਅਹ ਨਾਗਰ ਦੀ। ਇਹ ਕਿਹੜੀ ਕੰਪਨੀ ਦਾ ਪਤਾ ਕੁਛ?
ਹਾਂਜੀ, ਨਾਗਰ ਕੇ ਜੀ ਐਸ ਜੀ ਦਾ।
ਜਾਂ ਪਰ
ब्रीड है।
ਹਾਂ ਹਾਂਜੀ ਹਾਂਜੀ ਹਾਂਜੀ, ਔਰ ਜੀਵਨ ਨਗਰ ਬਲੱਡ ਲਾਈਨ ਤੇ ਹੈ ਜੀ।
ਕੇ ਜੀ ਐਸ ਦਾ ਨਾਗਰ ਬੋਲਾ ਸਾਹੀਵਾਲ ਦਾ। ਅੱਛਾ ਜੀ, ਇਹ ਹੁਣ ਸਾਹੀਵਾਲ ਮਿਲਕ ਟੀਥ ਹੈ, ਖੀਰੀ ਵੱਛੀ ਆ?
ਹਾਂ ਇਹ ਹਾਂ, ਖੀਰੀ ਵੱਛੀ ਬਾਈ ਮਹੀਨਿਆਂ ਦੀ ਹੈ ਜੀ।
ਹੋशियारपुर से आए इनका श्री
ਠੀਕ ਠੀਕ ਆ,
ਪਿ- ਪਿੰਡ ਸਾਡਾ ਸਰਸਾ ਜ਼ਿਲ੍ਹੇ ਚ ਹੈ ਜੀ,
ganganagar में राजस्थान
ਠੀਕ ਆ।
ਸੰਤ ਨਗਰ।
ਇਸ ਤੋਂ ਪਹਿਲਾਂ ਜੇ ਆਪਾਂ ਕਿਸੇ ਹੋਰ ਮੁਕਾਬਲੇ ਚ ਪਾਈਏ ਵੱਛੀ, ਇਹੀ ਵੱਛੀ
ਨਹੀਂ ਜੀ, ਫਸਟ ਵਾਰੀ ਪਾਈ ਆ। ਹੋਰ ਵੀ ਆਪਣੇ ਐਨੀਮਲ ਜਿਵੇਂ ਤੁਹਾਨੂੰ ਪਤਾ ਹੀ ਹੈ, ਧ- ਧਨੌਲੇ, ਹਾਂ ਧਨੌਲੇ ਵੀ ਛੇ ਵੱਛੀਆਂ ਸਾਡੀਆਂ ਨੰਬਰਾਂ ਦੇ ਵਿੱਚ ਆਈਆਂ ਸੀ।
ਆਪਾਂ ਧਨੌਲੇ ਵੀ ਤੁਸੀਂ ਆਏ ਸੀ, ਉੱਥੇ ਤੁਹਾਡੀ ਵੱਛੀ ਆਈ ਸੀਗੀ। ਹਾਂ, ਧਨੌਲੇ ਜਿਹੜਾ ਮੇਲਾ ਹੋਇਆ ਸੀਗਾ।
ਹਾਂਜੀ, ਤੇ ਜ- ਪਿੱਛੇ ਆਰ ਸੀ ਸੀ ਕੰਪੀਟੀਸ਼ਨ ਹੋਇਆ ਸੀ, ਉੱਥੇ ਵੀ ਸਾਡੀ ਗਾਂ ਨੇ ਬੁਲਟ ਵਿਨ ਕੀਤਾ ਸੀ ਤੇ ਅਹ, ਹਾਂਜੀ, ਸਾਹੀਵਾਲ ਨੇ ਇੱਕ ਸਾਹੀਵਾਲ ਬੁੱਲ ਹੈ, ਉਹਨੇ ਥਰਡ ਪੋਜੀਸ਼ਨ ਉੱਥੇ ਪ੍ਰਾਪਤ ਕੀਤੀ ਸੀ।
ਹਾਂਜੀ, ਸਾਹੀਵਾਲ ਨੇ। ਕਿੰਨੇ ਕੁ ਪਸ਼ੂ ਆਪਣੇ ਕੋਲ ਸਾਹੀਵਾਲ ਦੇ?
ਸਾਡੇ ਕੋਲ ਲਗਭਗ ਜੀ ਸਾਰੇ ਥ- ਸਾਹੀਵਾਲ ਥਾਰ ਪਾਰਕਰ ਦੇ ਅੱਸੀ ਐਨੀਮਲ ਹੈ ਜੀ।
खीरी कैटेगरी में कंपटीशन पूरा हो चुका है।
ਤੁਹਾਡਾ ਨੰਬਰ ਸਾਂਝਾ ਕਰਿਓ।
चार सम्मानित
ਨੌਂ ਚਾਰ ਛੇ ਸੱਤ ਚਾਰ ਅੱਠ ਛੇ ਅੱਠ ਚਾਰ ਨੌਂ।
ਜੇ ਕਿਸੇ ਦੂਜੇ ਸਟੇਟ ਦੇ ਵਿੱਚ ਕਿਸੇ ਨੇ ਸਾਹੀਵਾਲ ਵੱਛੀ ਗਾਂ ਲੈਣੀ ਹੋਵੇ, ਦੇ ਦੋਗੇ ਚੰਗੀ ਮੇਲੇ ਜਿੱਤਣ ਵਾਲੀ?
ਜ਼ਰੂਰ ਦੇ ਦਾਂਗੇ ਜੀ, ਜ਼ਰੂਰ, ਬਿਲਕੁਲ ਬਿਲਕੁਲ ਜੀ।
ਠੀਕ ਆ। ਇਹਨੂੰ ਤੋੜ ਕੇ ਦਿਖਾ ਦਈਏ ਬੱਚੀ ਆਪਾਂ।
ਹਾਂਜੀ, ਤੋੜ ਕੇ ਦਿਖਾ ਦਿੰਦੇ ਹਾਂ ਜੀ।
ਹਾਂ, ਤੋੜ ਕੇ ਦਿਖਾ ਸਕਦੇ ਆਪਾਂ ਤੁਹਾਨੂੰ।
ਹਾਂਜੀ,
ਇਹ ਵੱਛੀ ਅ, ਨਾਗਰ ਬੁੱਲ ਦੀ ਹੈ ਜੀ, ਕੇ ਜੀ ਐਸ ਕੰਪਨੀ ਦਾ ਸੀਮਨ ਆ। ਇਹ ਵੱਛੀ ਨੇ ਜਿੱਤਾ ਗਿਆ ਪਹਿਲਾ ਨੰਬਰ। ਤੁਹਾਨੂੰ ਆਪਾਂ ਗੇੜਾ ਕੱਢ ਕੇ ਦਿਖਾਉਣੇ ਆਗੇ।
ਲੈ ਬੇਟਾ, ਤੋੜ ਕੇ ਵਿਖਾ ਦਿਓ ਬੱਚੀ ਨੂੰ।
ਲਓ ਜੀ, ਕਰੋ ਦਰਸ਼ਨ ਵੱਛੀ ਦੇ। ਇਹ ਬਾਈ ਯਾਰਾਂ ਦੀ ਜੀ ਵੱਛੀ ਨੇ ਜਿੱਤਿਆ ਪਹਿਲਾ ਨੰਬਰ ਇੱਥੋਂ ਜੀ ਸਾਹੀਵਾਲ ਨੇ।
ਤੋਰੋ ਤੋਰੋ,
ਤੇ ਇਹ ਵੀਰ ਦੀਆਂ ਧਨੌਲੇ ਮੇਲੇ ਤੋਂ ਵੀ ਕਈ ਵੱਛੀਆਂ ਜਿੱਤੀਆਂ ਗਈਆਂ ਸੀ, ਤੇ ਇਹ ਬਾਈ ਦੀ ਸਾਹੀਵਾਲ ਗਾਣਾ ਤੁਹਾਨੂੰ ਦੱਸਿਆ ਵੀ ਮੋਟਰਸਾਈਕਲ ਵੀ ਜਿੱਤਿਆ ਹੈਗਾ ਨਾ। ਸੋ ਇਹ ਸਾਹੀਵਾਲ ਦੀ ਵੱਛੀ ਹੈ। ਸੋ ਵੀਰ ਨੂੰ ਕਮੈਂਟਾਂ 'ਚ ਵਧਾਈਆਂ ਜ਼ਰੂਰ ਦਿਓ। ਐਨ ਉੱਪਰ ਦੀ ਉੱਪਰ ਦੀ ਬਾਈ, ਉੱਪਰ ਦੀ ਲਿਆਓ। ਠੀਕ, ਲਓ ਦੇਖ ਸਕਦੇ ਹੋ, ਇਹ ਸੀਗੀ ਦੋ ਨੰਬਰ ਵਾਲੀ ਜੀ ਨਾ।
ਲੈ ਲੈ ਘੁਮਾ ਲੈ ਪੁੱਤ, ਮੋੜ ਕੇ ਲੈ, ਪੱਕੇ ਹੱਥ ਪਾਈ ਪੁੱਤ, ਪੱਕੇ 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 ਹੱਥ, ਪੱਕੇ ਹੱਥ, ਪੱਕੇ ਹੱਥ ਜੀਜ, ਪੱਕੇ ਹੱਥ।
ਕਰੋ ਦਰਸ਼ਨ ਵੱਛੀ ਦੇ। ਸੋ ਕੋਈ ਵੀ ਕੰਮ ਆ ਸ਼ੌਂਕ ਨਾਲ ਕਰੀਏ, ਨਸਲ ਨਾਲ ਕਰੀਏ, ਤਾਂ ਕੋਈ ਵੀ ਕੰਮ
ਢਿੱਲੀ ਕਰ ਤੂੰ ਅਗਲੇ ਬੰਨੇ, ਇੱਧਰ ਮੱਖੂ ਤੂੰ ਖਿੱਚ।
एक मिनट रोकना।
ਮਾੜਾ ਨਹੀਂ ਹੁੰਦਾ।